ਅਸੀਂ ਮੰਗਿਆ ਉਹੀ ਦੇਣਾ। ਕਈ ਹੋਰ ਵਸਤੂਆਂ ਜਿਹੜੀਆਂ ਪਈਆਂ ਹੁੰਦੀਆਂ, ਬਾਬਾ ਜੀ ਕਹਿੰਦੇ ਲੈ ਜਾਓ, ਗੁਰੂ ਸਾਹਿਬ ਦੇ ਖਜ਼ਾਨੇ ਤੇ ਕਿਹੜੇ ਤੋਟ ਆਉਣੀ ਹੈ, ਲੈ ਜਾਓ, ਆਹ ਵੀ ਤੁਹਾਡੇ ਕੰਮ ਆ ਜਾਣਗੀਆਂ। ਇੱਕ ਸਿੱਖ ਹੋਇਆ ਗੁਰੂ ਕਾ ਹੇਮਾ, ਤੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ, ਆਪਾਂ ਸਾਖੀ ਲੰਮੀ ਨਹੀਂ ਕਰਨੀ ਕਿਉਂਕਿ ਉਹ ਮਾਤਰ ਹੀ ਆਪਾਂ ਵਿਚਾਰ ਕਰਨੀ ਹੈ। ਤੇ ਭਾਈ ਹੇਮਾ ਨਾ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦਾ ਬੜਾ ਪਿਆਰਾ ਸਿੱਖ ਸੀ। ਤੇ ਸਤਿਗੁਰੂ ਜੀ ਗਏ ਉਹਦੇ ਨਗਰ 'ਚ, ਨਾਲ ਕੁਛ ਸਿੱਖ ਸੰਗਤਾਂ ਹੋਰ ਵੀ ਹੈ। ਸੇਵਕ ਕਹਿਣ ਲੱਗੇ, ਪਾਤਸ਼ਾਹ ਜੀ ਜਿੱਥੇ ਆਪਾਂ ਆਏ ਆ ਨਾ, ਇਹ ਰੰਗੜਾਂ ਦਾ ਪਿੰਡ ਹੈ ਮੁਸਲਮਾਨਾਂ ਦਾ, ਇਹ ਤਾਂ ਸਾਰਾ ਪਿੰਡ ਹੀ ਮੁਸਲਮਾਨਾਂ ਦਾ ਹੈ। ਸਤਿਗੁਰੂ ਜੀ ਕਹਿਣਗੇ ਇੱਕ ਆਪਣਾ ਪਿਆਰਾ ਵੀ ਰਹਿੰਦਾ ਹੈ। ਬੜੀ ਹਨੇਰੀ ਚੱਲ ਰਹੀ ਹੈ। ਤੇ ਜਦੋਂ ਭਾਈ ਹੇਮਾ ਬਾਹਰੋਂ ਆਇਆ ਨਾ, ਉਹਨੇ ਤੱਕਿਆ ਤੇ ਇੱਕ ਦਰਖਤ ਦੇ ਥੱਲੇ ਵੀ ਕੋਈ ਗੁਰਸਿੱਖ ਬੈਠੇ। ਸਤਿਗੁਰੂ ਜੀ ਦਾ ਨਹੀਂ ਪਤਾ ਸੀ ਉਹਨੂੰ। ਆਇਆ, ਉਹਨੇ ਪੰਡ ਰੱਖੀ ਆਪਣੀ, ਤੇ ਪੰਡ ਰੱਖ ਕੇ ਜਦੋਂ ਗਿਆ ਨੇੜੇ ਜਾ ਕੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਪਾਤਸ਼ਾਹ ਹਨੇਰੀ ਚੱਲ ਰਹੀ ਹੈ, ਬਾਹਰ ਕਿਉਂ ਬੈਠੇ ਹੋ? ਆਓ ਦਾਸ ਦੀ ਇੱਕ ਟੁੱਟੀ ਝੁੱਗੀ ਹੈ, ਉਹਦੇ ਚਰਨ ਪਾਓ। ਸਤਿਗੁਰੂ ਜੀ ਨੂੰ ਨਾਲ ਲੈ ਕੇ ਗਿਆ, ਇੱਕ ਮੰਜੇ ਦੇ ਉੱਤੇ ਪਾਟੀ ਜਿਹੀ ਜਿਹੜੀ ਕੋਈ ਬਸਤਰ ਸੀ ਉਹ ਵਿਛਾ ਦਿੱਤਾ। ਸਤਿਗੁਰੂ ਜੀ ਬੈਠੋ, ਇੱਕ ਬਸਤਰ ਥੱਲੇ ਵਿਛਾ ਦਿੱਤਾ। ਕਹਿਣ ਲੱਗਾ, ਗੁਰਸਿੱਖੋ ਤੁਸੀਂ ਵੀ ਬੈਠੋ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ ਹੈ, ਬਸਤਾ ਟੂਟੀ ਝੂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪ੍ਰਵੀਨਾ। ਕਹਿੰਦੇ ਜਿਹਦੀ ਟੁੱਟੀ ਛੱਪਰੀ ਸੀ, ਬਸਤਰ ਪਾਟੇ ਹੋਏ ਸਨ, ਜਿਹਨੂੰ ਕੋਈ ਮਾਨ ਸਤਿਕਾਰ ਨਹੀਂ ਦਿੰਦਾ ਸੀ, ਤੇ ਉਹ ਝੁੱਗੀ ਵੀ ਕਦੇ ਕਈ ਵਾਰ ਚੋਣ ਲੱਗ ਜਾਂਦੀ ਸੀ। ਨਾ ਕੋਈ ਉੱਚੀ ਜਾਤ ਦਾ ਸੀ, ਗਰੀਬ ਆਦਮੀ ਸੀ। ਸਤਿਗੁਰੂ ਜੀ ਬੈਠੇ ਨੇ, ਉਹਨੇ ਡੱਬਾ ਖੋਲ੍ਹਿਆ ਤੇ ਦੋ ਪ੍ਰਸ਼ਾਦੇ ਕੱਢੇ ਡੱਬੇ ਦੇ ਵਿੱਚੋਂ। ਪਾਤਸ਼ਾਹ ਜੀ ਛਕੋ। ਸਤਿਗੁਰੂ ਜੀ ਨੇ ਭੋਗ ਲਾਇਆ ਤੇ ਪ੍ਰਸ਼ਾਦਾ ਜਿਹੜੇ ਥੋੜ੍ਹਾ ਥੋੜ੍ਹਾ ਸਾਰੇ ਸਿੰਘਾਂ ਨੂੰ ਛਕਾਤਾ। ਕਹਿੰਦੇ ਛਕ ਲਓ, ਇਹ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਹੈ। ਪ੍ਰਸ਼ਾਦਾ ਛਕਾ ਕੇ ਸਤਿਗੁਰੂ ਜੀ ਕਹਿੰਦੇ, ਭਾਈ ਪ੍ਰਸ਼ਾਦਾ ਕਿੱਥੋਂ ਲਿਆਉਣਾ ਹੁੰਦਾ? ਕਹਿਣ ਲੱਗਾ, ਪਾਤਸ਼ਾਹ ਜਦੋਂ ਲੋਕ ਕਣਕਾਂ ਫਸਲਾਂ ਵੱਢ ਲੈਂਦੇ ਨਾ, ਜਿਹੜੀ ਫਸਲ ਵੱਢੀ ਹੁੰਦੀ ਹੈ ਉੱਥੋਂ ਦਾਣੇ ਗਰੀਬ ਜਨਤਾ ਚੁੱਕ ਕੇ ਲੈ ਜਾਂਦੀ ਹੈ। ਉਹ ਜਦੋਂ ਛਾਣਦੇ ਨੇ ਦਾਣੇ ਕੱਢ ਲੈਂਦੇ, ਜਿਹੜੇ ਬਰੀਕ ਦਾਣੇ ਰਹਿ ਜਾਂਦੇ ਆ ਉਹ ਸੁੱਟ ਦਿੰਦੇ ਆ, ਤੇ ਉਹ ਮੈਂ ਲਿਆ ਕੇ ਪੀਸ ਲੈਂਦਾ। ਉਹਦੇ ਵਿੱਚੋਂ ਫਿਰ ਮੈਂ ਜਿਹੜਾ ਚੌਥਾ ਹਿੱਸਾ ਜਾਨਵਰਾਂ ਦਾ ਹਿੱਸਾ ਕੱਢ ਦਿੰਦਾ। ਤਿੰਨ ਹਿੱਸੇ ਜਿਹੜੇ ਬਚਦੇ ਆ ਨਾ, ਉਹਦੇ ਮੈਂ ਤਿੰਨ ਪ੍ਰਸ਼ਾਦੇ ਬਣਾ ਲੈਂਦਾ। ਤੇ ਸਤਿਗੁਰੂ ਜੀ ਜਿਹੜਾ ਮਾੜਾ ਮੋਟਾ ਕੋਈ ਉੱਪਰਲਾ ਖਰਚਾ ਹੈ ਉਹ ਮੈਂ ਲੱਕੜਾਂ ਦੀ ਪੰਡ ਲਿਆਉਣਾ ਇੱਕ ਵੱਢ ਕੇ, ਤੇ ਇਹ ਵੇਚ ਕੇ ਉਹਦੇ ਨਾਲ ਉੱਪਰਲਾ ਖਰਚਾ ਚਲਾਉਂਦਾ। ਤਿੰਨ ਪ੍ਰਸ਼ਾਦੇ ਪਕਾਉਣਾ ਮੈਂ ਸਤਿਗੁਰੂ ਜੀ, ਇੱਕ ਪ੍ਰਸ਼ਾਦਾ ਮੈਂ ਛਕ ਲੈਂਦਾ ਤੇ ਅਰਦਾਸ ਕਰਕੇ ਨਾ ਮੈਂ ਦੋ ਪ੍ਰਸ਼ਾਦੇ ਰੱਖ ਦਿੰਦਾ ਵੀ ਕੋਈ ਗੁਰਸਿੱਖ ਆਵੇ ਤੇ ਖਾਲੀ ਨਾ ਮੁੜੇ, ਉਹ ਛਕ ਲਵੇ।
ਤੁਸੀਂ ਨਾ ਨਾਲ ਨਾਲ ਕਹਾਣੀ ਦੇ ਨਾਲ ਨਾਲ ਚੱਲਦੇ ਚੱਲਿਓ, ਪਤਾ ਲੱਗੂਗਾ ਕਿ ਅਸੀਂ ਕੀ ਕਰਨੇ ਹਾਂ। ਦੋ ਪ੍ਰਸ਼ਾਦੇ ਮੈਂ ਡੱਬੇ 'ਚ ਪਾ ਕੇ ਰੱਖਦਾ, ਸਤਿਗੁਰੂ ਜੀ ਰਾਤ ਤੱਕ ਕੋਈ ਨਾ ਨਾ ਹੋਵੇ ਤੇ ਫਿਰ ਮੈਂ ਇਹ ਪ੍ਰਸ਼ਾਦੇ ਛਕ ਲੈਂਦਾ। ਸਤਿਗੁਰੂ ਜੀ ਕਹਿਣ ਲੱਗੇ, ਗੁਰਸਿੱਖੋ ਧਿਆਨ ਮਾਰੋ ਜੀਵਨ ਦਾ, ਦਸਾਂ ਨੌਂ ਦੀ ਕਿਰਤ ਕਰਦਾ, ਕਿਰਤ ਵਿੱਚੋਂ ਵੀ ਜਾਨਵਰਾਂ ਦਾ ਦਸਵੰਧ ਉਹ ਅੱਡ ਕੱਢਦਾ ਤੇ ਆਹ ਦੋ ਪ੍ਰਸ਼ਾਦੇ ਤਿੰਨ ਪਕਾਉਂਦਾ, ਇੱਕ ਆਪ ਖਾਂਦਾ ਤੇ ਦੋ ਪ੍ਰਸ਼ਾਦੇ ਪਕਾ ਕੇ ਸ਼ਾਮ ਤੱਕ ਉਡੀਕ ਕਰਦਾ ਕਿ ਕੋਈ ਗੁਰਸਿੱਖ ਆ ਜਾਵੇ, ਭੁੱਖਾ ਆ ਜਾਵੇ ਤੇ ਉਹ ਖਾਲੀ ਨਾ ਮੁੜੇ। ਇਹਦੇ ਕੋਲੇ ਕੁਛ ਨਹੀਂ, ਗਰੀਬ ਹੈ। ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕਿਆ ਤੇ ਅਰਦਾਸ ਕਰਤੀ, ਕਹਿਣ ਲੱਗੇ, ਹੇਮਿਆ ਅੱਜ ਤੋਂ ਤੂੰ ਗਰੀਬ ਨਹੀਂ, ਤੂੰ ਇਹ ਨਾ ਕਹੀਂ ਗਰੀਬ ਹੈ, ਤੂੰ ਭਗਤੀ ਭਾਵ ਦੇ ਅੰਦਰ ਅਮੀਰ ਹੈ, ਤੇਰਾ ਅੰਦਰਲਾ ਖਜ਼ਾਨਾ ਨਾ ਭਗਤੀ ਭਾਵ ਨਾਲ ਭਰਿਆ ਪਿਆ ਹੈ, ਤੂੰ ਅਮੀਰ ਹੈ। ਰਾਤ ਕੱਟੀ, ਸਵੇਰ ਹੋਇਆ, ਸਤਸੰਗਤ ਕੀਤੀ। ਸਤਿਗੁਰੂ ਜੀ ਕਹਿਣ ਲੱਗੇ, ਹੁਣ ਅਗਲਾ ਕੀ ਕਰ ਹੋਇਆ, ਕੀ ਹੁਕਮ ਅੱਗੇ? ਕਹਿਣ ਲੱਗਾ, ਬਾਦਸ਼ਾਹ ਹੁਕਮ ਤਾਂ ਅਸੀਂ ਕੌਣ ਦੇ ਸਕਦੇ ਹਾਂ, ਪਰ ਤੁਸੀਂ ਕਿਰਪਾ ਕਰਦੇ ਹੋ ਤੇ ਤੁਸੀਂ ਅੱਜ ਜਿਹੜੀ ਕਿਰਪਾ ਕੀਤੀ ਹੈ ਬਹੁਤ ਬਖਸ਼ਿਸ਼ ਕਰ ਦਿੱਤੀ ਮੇਰੇ 'ਤੇ। ਸਤਿਗੁਰੂ ਜੀ ਕਹਿਣ ਲੱਗੇ, ਹੁਣ ਦੱਸ ਅੱਗੇ ਕੀ ਕਿਵੇਂ ਹੈ? ਕਹਿਣ ਲੱਗਾ, ਬਾਦਸ਼ਾਹ ਤੁਹਾਨੂੰ ਪਤਾ ਹੈ, ਮੇਰੇ ਦੱਸਣ ਦੀ ਲੋੜ ਨਹੀਂ। ਤੇ ਭਾਈ ਹੇਮੇ ਦੇ ਨਾ ਉਸੇ ਦਿਨ ਹੀ ਭਾਈ ਹੇਮੇ ਨੇ ਸਵਾਸ ਤਿਆਗ ਦਿੱਤੇ ਸੀ, ਅਰਦਾਸ ਕੀਤੀ ਸੀ, ਕਹਿਣ ਲੱਗਾ, ਪਾਤਸ਼ਾਹ ਕਿਤੇ ਮੇਰਾ ਸਿਰ ਤੁਹਾਡੇ ਚਰਨਾਂ 'ਚ ਹੋਵੇ ਤੇ ਮੈਂ ਪ੍ਰਾਣ ਤਿਆਗਾਂ, ਮੇਰਾ ਆਉਣਾ ਸਫਲਾ ਹੋ ਜੂ। ਤੇ ਸਤਿਗੁਰੂ ਜੀ ਨੇ ਗੋਦ ਵਿੱਚ ਸਿਰ ਰੱਖਿਆ ਤੇ ਹੇਮੇ ਨੇ ਪ੍ਰਾਣ ਤਿਆਗ ਦਿੱਤੇ। ਕਹਿਣ ਲੱਗੇ, ਜਾ ਹੇਮਿਆ, ਸੱਚਖੰਡ ਦੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਨੇ। ਕਿੱਡੀ ਵੱਡੀ ਬਖਸ਼ਿਸ਼ ਕਰ ਦਿੱਤੀ ਸਤਿਗੁਰੂ ਪਾਤਸ਼ਾਹ ਜੀ ਨੇ। ਆਪ ਚੱਲ ਕੇ ਗਏ ਆਪਣੇ ਗਰੀਬ ਸਿੱਖ ਦੇ ਕੋਲੇ। ਕਹਿੰਦੇ ਜਿਹਦੇ 'ਚ ਨਿਮਰਤਾ ਨਾ, ਜੇ ਗੁਰੂ ਦੇ ਕੋਲ ਨਿਮਰਤਾ ਨਾਲ ਆਉਂਦਾ ਹੈ ਤੇ ਸਤਿਗੁਰੂ ਜੀ ਝੋਲੀ ਭਰਦੇ ਆ। ਤੇ ਜੇ ਹਉਮੈ ਨਾਲ ਕਿਤੇ ਧੌਣ ਉੱਚੀ ਕਰਕੇ ਆਉਂਦਾ ਨਾ, ਆਕੜੀ ਹੋਈ ਧੌਣ ਵਿੱਚੋਂ ਕਿੱਲਾ ਵੀ ਸਤਿਗੁਰੂ ਕੱਢ ਦਿੰਦੇ। ਆ ਲੰਗਰ ਦੀ ਜਿਹੜੀ ਪ੍ਰਥਾ ਨਾ, ਇਹ ਕਰਮਾਂ ਵਾਲਿਓ ਜਿਨ੍ਹਾਂ ਨੂੰ ਗੁਰੂ ਸਿਖਾਉਂਦਾ ਨਾ, ਉਹੀ ਕਰ ਸਕਦੇ, ਉਹੀ ਇਸ ਉੱਤੇ ਨਿਭ ਸਕਦੇ ਨੇ। ਤੇ ਜਿਹੜਾ ਇਸ ਪਹਿਰੇ ਦੇ ਉੱਤੇ ਨਿਭ ਗਿਆ ਗੁਰੂ ਘਰ ਦੇ ਵਿੱਚ ਨਾ, ਨਗਾਰਾ, ਨਿਸ਼ਾਨ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸ਼ਬਦ ਦਾ ਕੀਰਤਨ ਤੇ ਗੁਰੂ ਕਾ ਲੰਗਰ, ਇਹ ਨਿਸ਼ਾਨੀਆਂ ਹੈ ਗੁਰਦੁਆਰਾ ਹੋਣ ਦੀਆਂ। ਜੇ ਇਹ ਕੁਛ ਨਹੀਂ ਤੇ ਕੁਛ ਵੀ ਨਹੀਂ। ਇਸ ਕਰਕੇ ਗੁਰੂ ਕੇ ਅਤੁੱਟ ਲੰਗਰ ਗੁਰੂਆਂ ਘਰਾਂ 'ਚ ਚੱਲਦੇ ਹੁੰਦੇ ਨੇ ਤੇ ਉੱਥੋਂ ਫਿਰ ਬਹੁਤ ਸਾਰੀਆਂ ਲੋੜਵੰਦ ਸੰਗਤਾਂ ਛਕ ਕੇ ਜਾਂਦੀਆਂ। ਤੇ ਐਡੀ ਵੱਡੀ ਬਖਸ਼ਿਸ਼ ਕਰ ਦਿੱਤੀ ਸਤਿਗੁਰੂ ਜੀ ਨੇ ਉਸ ਦਸਵੰਧ ਕੱਢਣ ਵਾਲੇ ਭਾਈ ਹੇਮੇ ਨੂੰ।
ਇਸ ਵਾਸਤੇ ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਨਾ ਇੱਕ ਬਖਸ਼ਿਸ਼ ਕਰ ਦਿਓ, ਇੱਕ ਤਾਂ ਅਸੀਂ ਦਸਵੰਧ ਕੱਢ ਸਕੀਏ। ਦਸਵੰਧ ਵੀ ਦੋ ਤਰ੍ਹਾਂ ਦਾ ਹੈ, ਇੱਕ ਦਸਵੰਧ ਹੈ ਆਪਣੀ ਕਮਾਈ 'ਚੋਂ 10ਵਾਂ ਹਿੱਸਾ ਕੱਢਣਾ, ਦੂਸਰਾ ਆਪਣੇ ਜੀਵਨ 'ਚੋਂ 24 ਘੰਟਿਆਂ 'ਚੋਂ 2.5 ਘੰਟੇ ਆਪਣਾ ਦਸਵੰਧ ਬਣਦਾ ਹੈ, ਉਹ ਵੀ ਸਮਾਂ ਕੱਢਣਾ ਹੈ। ਅਤੇ ਸਮਾਂ ਕੱਢ ਕੇ ਅਰਦਾਸ ਕਰਨੀ ਹੈ, ਪਾਤਸ਼ਾਹ ਜੀਵਨ ਦਾ ਦਸਵੰਧ ਵੀ ਪ੍ਰਵਾਨ ਕਰੋ, ਤਨ ਦਾ ਦਸਵੰਧ ਵੀ ਅਤੇ ਮਨ ਦਾ ਵੀ ਦਸਵੰਧ ਵੀ, ਦੋਨੇ ਪ੍ਰਵਾਨ ਕਰ ਲਿਓ। ਅਤੇ ਜਦੋਂ ਇਹ ਦੋ ਚੀਜ਼ਾਂ ਪ੍ਰਵਾਨ ਹੋ ਗਈਆਂ ਨਾ, ਤੇ ਐਸੀ ਬਖਸ਼ਿਸ਼ ਹੋਣੀ ਹੈ ਤੇ ਸਤਿਗੁਰੂ ਜੀ ਕਹਿੰਦੇ ਕਦੇ ਜੀਵਨ ਦੇ ਵਿੱਚ ਤੋਟ ਹੀ ਨਹੀਂ ਆ ਸਕਦੀ। ਜਿਹਦੇ ਕੋਲ ਇਹ ਦੋ ਚੀਜ਼ਾਂ ਨਾ, ਉਹਦੇ ਜੀਵਨ 'ਚ ਭਾਵੇਂ ਕੁਛ ਵੀ ਨਹੀਂ, ਉਹ ਫਿਰ ਵੀ ਖੁਸ਼ ਹੈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇੱਕੋ ਹੀ ਕਿਹਾ ਕਰੋ, ਪਾਤਸ਼ਾਹ ਤੁਸੀਂ ਦਾਤੇ ਹੋ, ਤੁਸੀਂ ਦੇਣ ਵਾਲੇ ਹੋ, ਮੇਰੇ ਕੋਲ ਤਾਂ ਕੁਛ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ, ਤੁਸੀਂ ਜੋ ਦਿੰਦੇ ਹੋ ਮੈਂ ਖਾ ਰਿਹਾ, ਤੁਹਾਡੇ ਦਿੱਤੇ ਨੂੰ ਖਾ ਕੇ ਮੈਂ ਆਪਣਾ ਜੀਵਨ ਗੁਜ਼ਰਾਨ ਕਰ ਰਿਹਾ। ਪਾਤਸ਼ਾਹ ਇਸੇ ਤਰ੍ਹਾਂ ਬਸ ਇੱਕ ਮਿਹਰ ਭਰਿਆ ਹੱਥ ਸਿਰ 'ਤੇ ਰੱਖਿਓ, ਨਹੀਂ ਕੁਛ ਚਾਹੀਦਾ। ਟੁੱਟੀਆਂ ਝੋਪੜੀਆਂ ਵਾਲਿਆਂ ਨੂੰ ਗੁਰੂ ਨੇ ਮਹਿਲ ਵੀ ਬਖਸ਼ੇ, ਦੇਤਾ ਸਭ ਕੁਛ ਉਹਨਾਂ ਨੂੰ। ਜੰਗਲਾਂ 'ਚ ਰਹਿਣ ਵਾਲੇ, ਲੱਕੜਾਂ ਵੱਢ ਕੇ ਗੁਜ਼ਾਰਾ ਕਰਨ ਵਾਲਿਆਂ ਨੇ ਝੋਲੀਆਂ ਭਰ ਦਿੱਤੀਆਂ, ਤੇ ਸਾਡੀਆਂ ਕਿਉਂ ਨਹੀਂ ਭਰਨਗੇ? ਆਹ ਏਸੀ ਲੱਗੇ ਨੇ, ਗੱਦੇ ਵਿਛੇ, ਇੰਨਾ ਸੋਹਣਾ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ, ਤੇ ਜੇ ਫਿਰ ਵੀ ਆ ਕੇ ਅਸੀਂ 10 ਮਿੰਟ ਨਾ ਬੈਠ ਸਕੀਏ ਨਾ, ਤੇ ਫਿਰ ਸਾਡੀ ਮਾੜੀ ਕਿਸਮਤ ਹੈ। ਸਤਿਗੁਰੂ ਤੇ ਬੁਲਾਉਂਦੇ ਨੇ, ਹਰ ਰੋਜ਼ ਸਿੱਖ ਨੂੰ ਕਹਿੰਦੇ ਆ, ਅੰਮ੍ਰਿਤ ਵੇਲੇ ਜਾਗ ਚਾਲ ਨਾ ਕੇ ਉਠ ਨਾਮ ਜਪ ਨਿਸਵਾਸਰ ਆਰਾਧ, ਕਾਰਾਂ ਤੁਝੇ ਨਾ ਵਿਆਪਈ ਨਾਨਕ ਮਿਟੇ ਬਾਦ। ਕੋਈ ਵੀ ਵਿਘਨ ਤੇਰੇ ਨੇੜੇ ਨਹੀਂ ਆਉਣਾ। ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਣ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।